ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨਰਮ ਜਿਹਾ ਬੰਦਾ, ਤਿੰਨ ਜਾਨਵਰ ਸੇਲ, ਤੁਸੀਂ ਸਾਰੇ ਜਾਣਦੇ ਹੀ ਆ, ਕਿਹੜਾ ਕੋਈ ਪਹਿਲੀ ਵੀਡੀਓ ਬਣਾ ਰਹੇ ਆ। ਲਗਭਗ ਜਗ੍ਹਾ ਤੋਂ ਅੰਦਾਜ਼ਾ ਤੁਸੀਂ ਲਾ ਹੀ ਲਿਆ ਹੋਊ। ਜਿਆਦਾ ਵੀਡੀਓ ਬਾਈ ਦੀਆਂ ਵੀਹ ਚ ਹੀ ਬਣਾਈ ਦੀਆਂ, ਕਿਉਂਕਿ ਅੰਦਰ ਪਸ਼ੂ ਨਾਲ ਘਰੇ ਵੀ ਰੱਖੇ ਵੇ ਆ ਬਾਈ ਦੀ, ਇੱਕ ਜਗ੍ਹਾ ਦੀ ਤੰਗੀ ਕਰਕੇ ਬਾਹਰ ਵੀ ਖੁੱਲੀ ਆ ਤੇ ਇੱਕ ਗਾਂਹ ਵਗਦੀ ਨਹੀਂ ਬਾਈ ਉਹਨਾਂ ਦੇ, ਇੱਥੇ ਹੀ ਬੰਦ ਹੋ ਜਾਂਦੀ ਆ, ਖੁੱਲਾ ਥਾਂ ਕਰਕੇ ਤਾਂ ਵੀਡੀਓ ਇਹ ਵੀਹ ਚ ਬਣਾ ਲਈਦੀ ਆ। ਤਿੰਨ ਜਾਨਵਰ ਸੇਲ ਆ, ਜਰਸੀ ਤੇ ਦੋ ਡੱਬੀਆਂ ਵਹਿੜਾਂ, ਹਾਈਟ ਸੇਮ ਹੀ ਆ। ਇਨਫੋਰਮੇਸ਼ਨ ਲੈ ਦੇਣਾ, ਭਾਅ ਲੋਟ ਹੀ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
Phone number.
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਮੌਸਮ ਬੜਾ ਠੰਡਾ ਕੀਤਾ ਅੱਜ।
ਮੌਸਮ ਅੱਜ ਹੋ ਗਿਆ, ਹੁਣ ਮੌਸਮ ਇਹ ਜਿਹਾ ਕੁਛ ਚੱਲਣਾ ਦੋ ਮਹੀਨੇ।
ਹੂੰ, ਵਧੀਆ ਨਾ, ਠੰਡਾ ਹੈ, ਚੰਗਾ ਜਿਹਾ ਲੱਗਦਾ।
ਹਾਂ, ਹਵਾ ਚੱਲ ਪਈ ਤਾਂ ਠੰਡਾ ਹੈ, ਨਹੀਂ ਤਾਂ ਗਰਮੀ ਜ਼ਿਆਦਾ।
ਹੂੰ, ਇਹ ਤੋਂ ਚੱਲ ਪਾ।
ਇਹ ਦੂਜਾ ਸੂਆ ਸੂੰਦੀ ਹੈ ਜਰਸੀ, ਦੁੱਧ ਪਾ ਦੂਗੀ, ਹੋ ਸਕਦਾ ਜ਼ਿਆਦਾ ਪਾ ਜੇ, ਪਰ ਪੰਦਰਾਂ ਸੋਲਾਂ ਮੰਨ ਕੇ ਲੈ ਲਵੇ ਕੋਈ ਵੀ ਆਪਣੇ ਕੋਲੋਂ।
ਹੂੰ
ਇੰਨਾ ਇੰਨਾ ਆਰਾਮ ਨਾਲ ਪਿਆਊਗੀ, ਸੀਲ ਠੰਡੀ ਪੂਰੀ ਆ, ਕੋਈ ਐ ਨਹੀਂ ਵੀ ਲੱਤਾਂ ਛੜਾਂ ਵਾਲੀ ਆ। ਠੀਕ ਆ ਜੀ, ਦਿਨ ਲੈ ਜੂ, ਤਿੰਨ ਲੈ ਜੇ, ਚਾਰ ਲੈ ਜੇ, ਹੱਦ ਪੰਜ ਦਿਨ ਮੰਨ ਕੇ ਆਪਣੇ ਕੋਲੋਂ ਕੋਈ ਭਰਾ ਸੌਦਾ ਕਰ ਲਵੇ।
ਹੂੰ ਦੁੱਧ ਬਾਈ ਕਹਿੰਦਾ ਵੱਧ ਪਿਆ ਜੀ, ਤੁਸੀਂ ਪੰਦਰਾਂ ਸੋਲਾਂ ਮੰਨ ਕੇ ਸੌਦਾ ਕਰਿਓ, ਤਿੰਨਾਂ ਚਾਰਾਂ ਦਿਨਾਂ ਦੇ ਅੰਦਰ ਬਾਹਰ ਬਾਈ ਪਾਲ ਕਹਿੰਦਾ ਇਹਨੇ ਸੂ ਪੈਣਾ। ਦੂਜਾ ਸੂਆ, ਲੇਵਾ ਭਾਂਡਾ ਸੋਹਣਾ ਵੱਡਾ, ਥਣਾਂ ਦੀ ਸਾਫ ਸੁਥਰੀ ਆ, ਕੱਦ ਕਾਠ ਵਾਲੀ ਜਰਸੀ ਆ, ਕੋਈ ਨਿੱਕੀ ਗੋਡੇ ਕੀ ਜਿੱਡੀ ਜਰਸੀ ਨਹੀਂ, ਕੱਦ ਕਾਠ ਪੂਰਾ ਹੀ ਆ, ਲੇਵਾ ਭਾਂਡਾ ਪੂਰਾ ਖੁੱਲਾ ਵੱਡਾ, ਹਵਾਨਾ ਅਮਰੀਕਨ ਵਰਗਾ, ਚਾਰ ਹੀ ਥਣ ਗੁਲਾਬੀ ਹੱਥ ਦੀ ਚਵਾਈ ਵਾਲੇ। ਹੋ ਸਕਦਾ ਬਾਈ ਕਹਿੰਦਾ ਵੱਧ ਪਿਆ ਜੇ ਤਾਂ ਵੱਧ ਹੀ ਪਿਆ ਜੇ, ਪਰ ਤੁਸੀਂ ਪੰਦਰਾਂ ਸੋਲਾਂ ਮੰਨ ਕੇ ਸੌਦਾ ਕਰੋ, ਪੰਦਰਾਂ ਸੋਲਾਂ ਦਾ ਬਾਈ ਕਹਿੰਦਾ ਆਰਾਮ ਨਾਲ ਪਿਆ ਜੂਗੀ। ਸੀਲ ਸਾਊ ਤਾਂ ਇਹ ਫੁੱਲ ਹੀ ਹੁੰਦੀਆਂ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਫੂਟ ਚੰਗੀ ਆਉਂਦੀ ਆ। ਤੇ ਮੱਝ ਤੁਹਾਨੂੰ ਪਤਾ ਹੀ ਆ, ਦਰਮਿਆਨੀ ਮੱਝ ਲੱਖ ਸਵਾ ਲੱਖ ਦੀ ਆਉਂਦੀ ਆ, ਤੇ ਚੰਗੀ ਲੈਣੀ ਉਹ ਤਾਂ ਫਿਰ ਲੱਖੋਂ ਬਾਹਰ ਦੀਆਂ ਹੀ ਗੱਲਾਂ। ਤੇ ਇਹਦਾ ਭਾਅ ਥੋੜਾ ਹੁੰਦਾ, ਤਾਂ ਕਰਕੇ ਜਰਸੀਆਂ ਡਿਮਾਂਡ 'ਚ ਬਹੁਤ ਰਹਿੰਦੀਆਂ, ਕਿਉਂਕਿ ਦੁੱਧ ਮੱਝਾਂ ਵਰਗਾ ਹੁੰਦਾ, ਪੈਸੇ ਅੱਧੇ ਤੇ ਦੁੱਧ ਉਹੀ ਸਵਾ ਲੱਖ ਵਾਲੀ ਮੱਝ ਦੇ ਬਰੋਬਰ ਪਿਆ ਆਂਦੀਆਂ। ਜਾਇਜ਼ ਜਿਹਾ ਮੁੱਲ ਬਾਈ?
ਤੇ ਬਾਈ ਜੇ ਤਾਂ ਬਾਅਦ ਘੱਟ ਕਰਾਉਣੀ ਆ, ਮੁੱਲ ਕਰਾਉਣਾ ਫਿਰ ਭਾਵੇਂ ਬਵੰਜਾ ਕਰਾ ਲਓ, ਪੰਜਾਹ ਕਰਾ ਲਓ, ਅੜਤਾਲੀ ਹਜ਼ਾਰ ਰੁਪਈਏ ਦੀ ਦੇ ਦੇਣੀ ਆ।
ਨਹੀਂ, ਆਪਾਂ ਤਾਂ ਜਾਇਜ਼ ਅੜਤਾਲੀ ਦੀ, ਅੜਤਾਲੀ ਦੇ ਦੇਣੀ ਆ, ਅੜਤਾਲੀ ਚ ਬਾਈ ਕਹਿੰਦਾ ਦੇ ਦੇਣੀ ਆ, ਛੋੜ ਛੱਪਾ ਮਾਨਤਾਨ ਹੋ ਜੂ ਅੜਤਾਲੀ ਹਜ਼ਾਰ ਚੋਂ।
ਹਾਂਜੀ, ਬਸ ਦੇ ਦੇਣੀ ਅੜਤਾਲੀ ਹਜ਼ਾਰ।
ਨਰਮ ਜਿਹਾ ਬੰਦਾ ਬਾਈ, ਤੁਸੀਂ ਜਾਣਦੇ ਹੀ ਆ ਯਾਰ ਸਾਰੇ। ਨਿੱਕਾ ਜਿਹਾ ਭਾ, ਸੰਤਾਲੀ ਅੜਤਾਲੀ ਹਜ਼ਾਰ ਦੀ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਜਰਸੀ ਕਿਹਨੇ ਦੇਣੀ ਆ? ਇੱਕ ਸੂਆ ਦੁੱਧ ਪੀ ਕੇ ਆਉਂਦੇ ਸੂਏ ਨੂੰ ਰਾਜੀ ਰੂਜੀ ਕਰਕੇ ਵੇਚੋਗੇ, ਡੂਢੇ ਪੈਸਿਆਂ ਦੀ ਆ।
ਇਹ ਤਾਂ ਵਾਧੇ ਦੀ ਹੈਗੀ ਆ, ਹੁਣ ਤਾਂ ਜਿੰਨੀ ਕੁ ਅਗਲੇ ਨੇ ਸੰਭਾਈ ਉਸ ਹਿਸਾਬ ਨਾਲ ਅਗਲੇ ਨੇ ਗਾਂਹ ਵਾਲੇ ਨੇ ਵੀ ਪੈਸੇ ਵੱਟ ਲਏ।
ਹਾਂ ਹਾਂ, ਕਿੰਨਾ ਕੁ ਦੁੱਧ ਦੇ ਦੂ?
ਇਹ ਵੀ ਦੂਜਾ ਸੂਆ ਸੂੰਦੀ ਹੈ ਵੀਰੇ। ਇਹ ਦੁੱਧ ਮਾਲਕਾਂ ਨੇ ਦੱਸਿਆ ਉੱਨੀ ਲੀਟਰ, ਠੀਕ ਆ। ਆਪਣੇ ਕੋਲੋਂ ਸਤਾਰਾਂ ਅਠਾਰਾਂ ਮੰਨ ਕੇ ਕੋਈ ਬੰਦਾ ਲੈ ਲਵੇ, ਆਪਾਂ ਬਾਹਲਾ ਕਹਿੰਦੇ ਨਹੀਂ ਘਰ ਗਰਮੀ ਆ, ਐਵੇਂ ਮੁੜ ਕੇ ਫਿਰ ਕਹਿਣਗੇ ਇੰਨਾ ਕਹਿਤਾ ਹਨਾ, ਉਹ ਅਗਲੀ ਸੇਵਾ ਤੇ ਡਿਪੈਂਡ ਹੁੰਦਾ।
ਹੂੰ ਹਾਂ ਹੂੰ
ਪਰ ਇੰਨਾ ਇੰਨਾ ਤਾਂ ਪਿਆਊਗੀ, ਇਹ ਖੁੱਲੇ ਲੇਵੇ ਭਾਂਡੇ ਵਾਲੀ ਆ, ਕੋਈ ਐ ਨਹੀਂ ਆ ਵੀ ਇਹ ਆ।
ਸਮਾਂ
ਸਮਾਂ ਲੈ ਜੇ, ਚਾਰ ਲੈ ਜੇ, ਪੰਜ ਦਿਨ ਲੈ ਜੇ, ਇੰਨੇ ਦਿਨ ਮਸਾਂ ਕੱਢੂਗੀ।
ਦੋਸਤੋ, ਤਿੰਨਾਂ ਚਾਰਾਂ ਦਿਨਾਂ 'ਚ ਹੀ ਇੱਕ ਨੰਬਰ ਨੇ ਸੂ ਪੈਣਾ, ਤਿੰਨਾਂ ਚਾਰਾਂ ਦਿਨਾਂ 'ਚ ਹੀ ਬਾਈ ਕਹਿੰਦਾ ਦੋ ਨੰਬਰ ਸੂਪੂ। ਇਹਨਾਂ ਤਾਂ ਹੋ ਸਕਦਾ ਕੋਈ ਦਿਹਾੜੀ ਪਹਿਲਾਂ ਸੂਪ ਹੋ ਸਕਦਾ, ਇਕੱਠੀਆਂ ਸੂਪਣ। ਤਿੰਨਾਂ ਚਾਰਾਂ ਦਿਨਾਂ ਦੀਆਂ ਹੀ ਕੱਚੀਆਂ ਬਾਈ ਕਹਿੰਦਾ ਪਹਿਲੀਆਂ ਦੋਵੇਂ ਵਹਿੜਾਂ। ਉੱਨੀ ਲੀਟਰ ਦੁੱਧ ਬਾਈ ਕਹਿੰਦਾ ਜੀ ਤੋਂ ਲਈ, ਉਹ ਕਹਿੰਦੇ ਦਿੱਤਾ ਇਹਨੇ, ਪਰ ਬਾਈ ਕਹਿੰਦਾ ਸੋਲਾਂ ਸਤਾਰਾਂ ਹੀ ਮੰਨ ਕੇ ਸੌਦਾ ਕਰ ਲਿਓ ਕਿਉਂਕਿ ਗਰਮੀ ਆ। ਤੇ ਅਠਾਰਾਂ ਵੀਹ ਕਿਲੋ ਦੁੱਧ ਇਹਨੂੰ ਕੋਈ ਬਾਹਲਾ ਵੀ ਨਹੀਂ, ਕਿਉਂਕਿ ਜਾਤ ਵਾਲੀ ਵਹਿੜ ਆ। ਜੇ ਜਾਤ ਵਾਲੀ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਉਹ ਅੱਗੇ ਤੁਹਾਡੀ ਸੇਵਾ ਸੰਭਾਲ ਆ।
ਬਾਕੀ ਮੋਟੀ ਮੋਟੀ ਨਹੀਂ ਹੈ, ਬਰੀਕ ਆ ਸਾਰੀ
ਹਾਂ, ਮੋਟੇ ਜੇ ਚੰਮਦੀ ਨਹੀਂ, ਪਤਲੀ ਚਮੜੀ ਦੀ ਆ। ਥਣ ਇਹਦੇ ਵੀ ਸੋਹਣੇ ਆ, ਵਾਧੂ ਫੋਟ ਸ਼ੰਗ, ਨਾ ਤਾਂ ਇੱਕ ਨੰਬਰ ਦੇ ਆ ਨਾ ਹੀ ਦੋ ਨੰਬਰ ਦੇ ਆ। ਤੇ ਵਧੀਆ ਦੋ ਢਾਈ ਕਿਲੋ ਅਗਲਾ ਸੁਬਾਹ ਫੀਡ ਪਾਉਂਦਾ, ਦੋ ਢਾਈ ਕਿਲੋ ਸ਼ਾਮ ਨੂੰ ਪਾਉਂਦਾ, ਤੇ ਆਪੇ ਦੁੱਧ ਸੋਲਾਂ ਸਤਾਰਾਂ ਅਠਾਰਾਂ ਇਹਨੇ ਆਰਾਮ ਨਾਲ ਪਿਆ ਦੇਣਾ।
ਹੈ ਤਾਂ ਢਿੱਲਾਂ ਬਹੁਤ ਪਾਈਆਂ।
ਹਾਂ, ਲੇਵਾ ਰਬੜ ਵਾਂਗੂ ਵਾਧਾ, ਰੂੰ ਵਰਗਾ ਹਵਾਨਾ, ਕੋਈ ਸਾਈਡ ਨਹੀਂ, ਕੋਈ ਭਾਲ ਨਹੀਂ। ਕੱਦ ਵੱਡਾ, ਜਰਸੀ ਵੀ ਪੂਰੇ ਕੱਦ ਵਾਲੀ ਆ, ਜਰਸੀਆਂ ਦੇ ਮੁਕਾਬਲੇ ਪੂਰੀ ਹਾਈਟ ਆ ਇਹਦੀ। ਇਹਦਾ ਲੋਟ ਜਿਹਾ ਪਾ
ਇਹ ਆਪਾਂ ਅਠਵੰਜਾ ਹਜ਼ਾਰ ਰੁਪਏ ਦੇਵਾਂਗੇ।
ਅਠਵੰਜਾ ਦੀ, ਜੇ ਜੋੜਾ ਲੈ ਲੂ
ਹਾਂਜੀ, ਫਿਰ ਮਾਨਤਾਨ ਕਰ ਦਿਆਂਗੇ ਉਹਦੇ।
ਅਠਵੰਜਾ ਹਜ਼ਾਰ ਦੀ ਦੋ ਨੰਬਰ। ਜੇ ਕੋਈ ਜੋੜਾ ਲੈਣਾ ਦਾ ਮਾਨ ਤਾਣ ਹੋ ਜੂ। ਗਰਮੀਓ ਗਰਮੀ ਦੁੱਧ ਪੀ ਕੇ ਆ ਦੋ ਨੰਬਰ ਨੂੰ ਜੇ ਕੋਈ ਤੋਕੜ ਗੱਭਣ ਬਣਾ ਕੇ ਵੀ ਵੇਚਦਾ ਨਾ, ਤਾਂ ਵੀ ਸੰਤਾਲੀ ਅਠਤਾਲੀ ਹਜ਼ਾਰ ਦੀ ਆ ਤੋਕੜ ਗੱਭਣ, ਜਿੱਦਣ ਦੋਵਾਂ ਢਾਈਆਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਗਈ।
ਆਰਾਮ ਨਾਲ ਆਰਾਮ ਨਾਲ ਵਿਕੂਗੀ ਬਈ
ਅੱਜ ਮੁੱਲ ਕਿਹੜਾ ਅਠਵੰਜਾ। ਇਹ ਤੇ ਆ ਜਾ ਬਾਈ।
ਇਹ ਵੀਰੇ। ਸੂਆ ਤਾਂ ਅਗਲੇ ਨੇ ਦੂਜਾ ਕਿਹਾ, ਕੋਈ ਆਪਣਾ ਤੀਜਾ ਵੀ ਮੰਨ ਲਏ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ। ਇੱਕ ਸੂਏ ਨਾਲ ਵੱਡੀ ਤਾਂ ਹੋਣੀ ਨਹੀਂ।
ਹੂੰ
ਇਹ ਹਫਤਾ ਮੰਨ ਕੇ ਲੈ ਲਓ ਕੋਈ, ਵੈਸੇ ਦਿਨ ਤਾਂ ਇਹਦੇ ਛੇ ਪੰਜ ਛੇ ਦਿਨ ਕਹਿੰਦੇ ਸੀਗੇ, ਹੋਰ ਰਹਿੰਦੇ ਆ।
ਹੂੰ
ਹਫਤਾ ਮੰਨ ਕੇ ਮੇਰੇ ਕੋਲ ਲੈ ਲੈ ਕੋਈ, ਵੀਹ ਪਲੱਸ ਵਾਲੀ ਆ ਇਹ, ਵੀਹ ਕਿਲੋ ਦੇ ਬਾਹਰ ਦੁੱਧ ਦੇਣ ਵਾਲੀ ਆ, ਵੱਡੇ ਕੱਦ ਕਾਠ ਦੀ ਆ ਤੇ ਬਸ ਇੰਨੇ ਕੁ ਦਿਨਾਂ ਦੀ ਕੱਚੀ ਆ।
ਠੀਕ ਹੈ,
ਬਾਕੀ ਸੀਲ ਸਾਊ ਪੂਰੀ ਆ, ਕੋਈ ਐ ਨਹੀਂ ਹੋਵੇ।
ਸੀਲ ਸਾਊ ਪੂਰੀ ਆ, ਹਵਾਨਾ ਇਹਦਾ ਵੀ ਸੋਹਣਾ।
ਹਾਂ, ਥਣ ਥਣ ਮੁੱਠੀ ਵਾਲਾ ਪੂਰਾ ਲੱਗਾ ਹੋਇਆ।
ਇਹ ਵੀਹ ਕਿਲੋ ਤੋਂ ਬਾਹਰ ਦੁੱਧ ਪਿਆਊ ਬਾਈ ਕਹਿੰਦਾ, ਇੰਨਾ ਦਿੱਤਾ ਇਹਨੇ। ਕੱਦ ਦੋ ਨੰਬਰ ਦਾ ਵੀ ਵੱਡਾ, ਇਹ ਤਿੰਨ ਨੰਬਰ ਦੋ ਨੰਬਰ ਨੂੰ ਵੀ ਕੱਦ 'ਚ ਵੀ ਵੱਡੀ ਆ, ਹਾਈਟ ਵੀ ਵੱਧ ਆ, ਲੈਂਥ ਵੀ ਵੱਧ ਆ ਤੇ ਵਜਨ 'ਚ ਵੀ ਵੱਧ ਆ ਉਹਨਾਂ ਦੇ ਅਕੋਰਡਿੰਗ। ਬਾਕੀ ਝੂਠ ਮਾਰਨਾ ਹੁੰਦਾ ਤਾਂ ਜਰਸੀ ਦਾ ਵੀ ਵੀਹ ਕਿਲੋ ਕਹਿੰਦਾ ਬਾਈ।
ਹਾਂ, ਲੇਵਾ ਭਾਂਡਾ ਵੇਖ ਕੇ ਕਹਿਣਾ ਹੀ ਆ, ਪਰ ਨਹੀਂ ਉਹਨਾਂ ਕੀ ਕਹੀਦਾ ਜਿੰਨਾ ਕਿ ਯਾਰ ਜਾਇਜ਼ ਹੋਵੇ।
ਹਾਂ ਸਹੀ ਆ, ਬੰਦਾ ਨਰਮ ਜਿਹਾ, ਐਵੇਂ ਥੋੜੀ ਕਹਿੰਦੇ ਇਹਨੂੰ।
ਬਾਹਲਾ ਤਾਂ ਅਗਲਾ ਅਗਲਾ ਵੇਖ ਸੁਣ ਕੇ ਕਹਿੰਦਾ ਝੂਠ ਬੋਲੀ ਜਾਂਦਾ।
ਹਾਂ,
ਅੱਜ ਕੱਲ ਸਾਰੇ ਹੀ ਸਿਆਣੇ ਆ।
ਅੱਜ ਕੱਲ ਸਾਰੇ ਹੀ ਸਿਆਣੇ ਆ, ਕੋਈ ਕਮਲਾ ਨਹੀਂ, ਹਰੇਕ ਸਿਆਣਾ ਅੱਜ ਕੱਲ। ਬਾਕੀ ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਕਿਸੇ ਦੇ ਦੋ ਦੋ ਆ, ਕਿਸੇ ਕੋਲੇ ਤਿੰਨ ਤਿੰਨ ਵਾਲੇ ਵੀ ਹੈਗੇ ਆ।
ਹਾਂ,
ਤੇ ਅਗਲਾ ਵੀਡੀਓ ਕਾਲ ਤੇ ਆਪਦੀ ਤਸੱਲੀ ਕਰ ਲੇ, ਜੇ ਕੋਈ ਵੇਖਣੀ ਚਾਹੁੰਦਾ ਵੀਡੀਓ ਕਾਲ ਤੇ, ਤੁਸੀਂ ਪੈਸੇ ਲਾਉਣੇ ਆ।
ਤਸੱਲੀ ਕਰਕੇ ਲੈ ਕੇ ਜਾਵੇ ਆਪਣੇ ਘਰੋਂ, ਫੁੱਲ ਤਸੱਲੀ ਲੈ ਕੇ ਕਰਕੇ ਲਿਆਓ, ਜਿੱਧਰ ਪਾਸੇ ਨੂੰ ਮਰਜ਼ੀ ਬਹਿ ਜਾ, ਕੋਈ ਐ ਨਹੀਂ ਵੀ ਲੱਤਾਂ ਛਡਾ ਲਈਆਂ ਹੋਣਗੇ।
ਹਾਂ, ਵੀਹ ਪਲੱਸ ਖੁੱਲਾ ਦੁੱਧ ਪਿਆ ਦੇਣਾ, ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ, ਜਿੱਧਰ ਦੀ ਮਰਜ਼ੀ ਬਹਿ ਕੇ ਚੋਲੋ। ਕਿੰਨਾ ਭਾ?
ਗਾਂ ਤਾਂ ਵੈਸੇ ਪਝੱਤਰ ਹਜ਼ਾਰ ਰੁਪਏ ਦੀ ਆ, ਪਰ ਅੱਜ ਆਪਾਂ ਪੈਂਹਠ ਦੀ ਦੇ ਦਿਆਂਗੇ।
ਹੂੰ ਗਾਂ ਬਾਈ ਕਹਿੰਦਾ ਪਝੱਤਰ ਹਜ਼ਾਰ ਦੀ ਆ, ਪੈਂਹਠ ਦੀ ਦੇ ਦੇਣੀ ਆ। ਹਫਤੇ ਦੇ ਅੰਦਰ ਅੰਦਰ ਸੂਪ ਹੋਊਗੀ, ਪੰਜੀ ਦਿਨੀ ਸੂਪ ਪਏ, ਛੇ ਦਿਨੀ।
ਅੱਜ ਤਾਂ ਵਾਲ ਢਿੱਲਾਂ ਬਹੁਤ ਪਈਆਂ ਇਹਦੇ ਕੋਲੇ।
ਹਾਂ, ਰਬੜ ਵਾਂਗੂ ਲੇਵਾ ਵੱਧ। ਅੱਜ ਦੀ ਵੀਡੀਓ ਦੇ ਵਿੱਚ ਇਹ ਬਾਈ ਦੀਆਂ ਨਰਮ ਜੇ ਬੰਦੇ ਦੀਆਂ ਤਿੰਨ ਵਹਿੜਾਂ, ਦੋ ਡੱਬੀਆਂ, ਇੱਕ ਜਰਸੀ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ। ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ ਜਰਸੀ ਲੈ ਜੇ, ਜੇ ਕਿਸੇ ਨੇ ਡੱਬੀਆਂ ਲੈਣੀਆਂ ਡੱਬੀਆਂ ਲੈ ਜੇ, ਦੇ ਕੇ ਨੇ ਤਿੰਨੇ ਲੈਣੀਆਂ ਤੇ ਤਿੰਨ ਹਜ਼ਾਰ ਪੈਂਤੀ ਸੌ ਖੁੱਲਾ ਮਾਨਤਾਨ ਕਰ ਦੂ ਤਿੰਨਾਂ ਵਹਿੜਾਂ ਚੋਂ। ਜੇ ਕੋਈ ਤਿੰਨੇ ਲਿਜਾਣ ਦਾ ਚਾਹਵਾਨ ਤਿੰਨੇ ਲੈ ਜੇ, ਤਿੰਨ ਹਜ਼ਾਰ ਪੈਂਤੀ ਸੌ ਮਾਨਤਾਨ ਹੋ ਜੂ। ਮੈਂ ਆਪਦੇ ਕੋਲ ਹੀ ਕਿਹਾ, ਕੋਈ ਗੱਲ ਨਹੀਂ ਕਰ ਦੂ, ਬੇਫਿਕਰ ਹੋ ਕੇ ਆ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।